ਆਪਾਂ ਦਿਲਰੂਬੇ ਦੇ ਤਾਰਾਂ ਤੇ ਮੈਂ ਥੋੜ੍ਹਾ ਜਿਹਾ ਦੱਸਣਾ ਚਾਹੁੰਦਾ ਵੀ ਕਈ ਵਾਰੀ ਆਪਾਂ ਦਿਲਰੂਬੇ ਦੇ ਤਾਰਾਂ ਪਾਉਂਦੇ ਆ ਤਾਂ ਕਿਵੇਂ ਪਾਈਏ, ਹਨਾ। ਕਈ ਵਾਰੀ ਦਿਲਰੂਬੇ ਦੀ ਤਾਰ ਟੁੱਟ ਜਾਂਦੀ ਆ, ਤਾਂ ਉਹਦਾ ਪਾਉਣ ਦਾ ਸੌਖਾ ਤਰੀਕਾ ਕੀ ਆ? ਆਹ ਦੇਖੋ, ਇੱਧਰਲੇ ਪਾਸੇ ਆਹ ਤਾਰ ਆ ਮੈਂ ਫੜ ਲਈ, ਇੱਧਰਲੇ ਪਾਸੇ ਸਿੱਧੀ ਲੰਘਾਈ, ਇਸ ਤਰ੍ਹਾਂ ਇਹਨੂੰ ਖਿੱਚ ਲਿਆ। ਖਿੱਚਣ ਤੋਂ ਬਾਅਦ ਬ੍ਰਿਜ ਦੇ ਵਿੱਚ ਦੀ, ਇਹ ਘੋੜੀ ਦੇ ਵਿੱਚ ਦੀ ਲੰਘਾ ਲਈ ਆਪਾਂ। ਲੰਘਾ ਕੇ ਤੇ ਉਦੋਂ ਬਾਅਦ ਥੋੜ੍ਹਾ ਜਿਹਾ ਮੇਰੇ ਕੋਲ ਇੱਕ ਚੀਜ਼ ਬਣਾਈ ਹੋਈ ਆ। ਆਹ ਦੇਖੋ, ਮੇਰੀ ਤਾਰ ਬਣਾਈ ਹੋਈ ਹੈ ਕੁੰਡੀ ਪਾ ਕੇ, ਇਹਨੂੰ ਮੈਂ ਵਿੱਚ ਦੀ ਲੰਘਾਉਣਾ ਏ। ਤਾਰ ਲੰਘਾ ਲਈ, ਇਹਦੇ ਕੁੰਡੀ ਦੇ ਵਿੱਚ ਮੈਂ ਇਸ ਤਰ੍ਹਾਂ ਤਾਰ ਪਾਤੀ, ਇਹਨੇ ਐਂ ਖਿੱਚ ਲੈਣੀ ਸੌਖੇ ਤਰੀਕੇ ਦੇ ਨਾਲ, ਕਿਉਂਕਿ ਕਈ ਵਾਰੀ ਆਪਾਂ ਹੱਥਾਂ ਨਾਲ ਲੰਘਾਉਂਦੇ ਹਾਂ, ਹੱਥਾਂ ਨਾਲ ਤਾਰ ਇਹਦੇ ਵਿੱਚ ਦੀ ਲੰਘਣੀ ਬਹੁਤ ਔਖੀ ਆ। ਜੇ ਆਪਾਂ ਇਸ ਤਰ੍ਹਾਂ ਲੰਘਾਵਾਂਗੇ, ਹੱਥਾਂ ਵਿੱਚ ਨਾਲ ਫੜੀ ਨਹੀਂ ਜਾਂਦੀ, ਹੈ ਨਾ। ਕਿਸੇ ਨੇ ਵੀ ਤਾਰ ਪਾਉਣੀ ਹੋਵੇ ਤਾਂ ਇਸ ਤਰੀਕੇ ਦੇ ਨਾਲ, ਜਿਵੇਂ ਐਡੀ ਕੁ ਤਾਰ ਲੈ ਲਓ ਪਤਲੀ, ਆਹ ਤਾਰ ਪਤਲੀ ਲੈ ਲਓ, ਉਹਦਾ ਐਡਾ ਕੁ ਘੱਟੋ ਘੱਟ 3 ਕੁ ਗਿੱਠ ਦਾ ਟੋਟਾ ਬਣਾ ਕੇ ਇਹਦੇ ਮੂਹਰੇ ਕੁੰਡੀ ਮੋੜ ਲਓ ਥੋੜ੍ਹੀ ਜਿਹੀ, ਇਹਨੂੰ ਸਿੱਧੀ ਕਰ ਲਓ। ਸਿੱਧੀ ਕਰਕੇ ਅੰਦਰ ਦੇ ਇਸ ਤਰ੍ਹਾਂ ਐਂ ਲੈ ਕੇ ਜਾਓ ਅੰਦਰ, ਲਿਜਾ ਕੇ ਉਧਰਲੇ ਪਾਸੇ ਤਾਰ ਇਹਦੇ ਵਿੱਚ ਪਾ ਦਿਓ, ਇਹ ਤਾਰ ਨੂੰ ਐ ਖਿੱਚ ਕੇ ਇੱਧਰ ਲਿਆਊਗਾ। ਕਦੇ ਵੀ ਵੱਡੀ ਤਾਰ ਟੁੱਟਦੀ ਹੈ, ਛੋਟੀ ਤਾਰ ਟੁੱਟਦੀ ਆ, ਤਾਂ ਤੁਸੀਂ ਇਸ ਤਰ੍ਹਾਂ ਪਾ ਸਕਦੇ ਹੋ। ਸਤਿ ਸ੍ਰੀ ਅਕਾਲ ਜੀ।